ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਗੋਦੜੀ ਸਾਹਿਬ ਫਰੀਦਕੋਟ ਵਿਖੇ, ਬੀਬੀ
ਬਚਪਨ ਸੀ ਜਦੋਂ ਮੇਰਾ, ਭਗਤ ਫਰੀਦ ਸਾਹਿਬ ਆਪਣੇ ਮੁਰੀਦਾਂ ਨੂੰ ਦੱਸਣ ਕਹਿੰਦੇ ਜਦੋਂ ਮੈਂ ਨਿੱਕਾ ਸੀ ਨਾ, ਛੋਟਾ ਸੀ, ਤੇ ਮੇਰੀ ਮਾਂ ਕਹਿੰਦੀ ਸੀ, "ਫਰੀਦ, ਅੱਲਾ ਅੱਲਾ ਜਪਿਆ ਕਰ।"
ਬਾਦਲ ਦੀ
ਤੇ ਮੈਂ ਪੁੱਛਦਾ ਸੀ, "ਮਾਂ, ਜੇ ਮੈਂ ਅੱਲਾ ਅੱਲਾ ਜਪਾਂਗਾ, ਪਰਮਾਤਮਾ ਦਾ ਨਾਮ ਜਪਾਂਗਾ, ਫਿਰ ਕੀ ਹੋਏਗਾ?" ਕਿਉਂਕਿ ਬੱਚਿਆਂ ਨੂੰ ਮਿੱਠੇ ਨਾਲ ਬੜਾ ਪਿਆਰ ਹੁੰਦਾ ਹੈ। ਇਸ ਤਰ੍ਹਾਂ ਹੀ ਹੈ ਨਾ, ਬੱਚੇ ਨੂੰ ਮਿੱਠੇ ਦਾ ਲਾਲਚ ਦੇ ਦਿਓ, ਬੜਾ ਪਿਆਰ ਹੁੰਦਾ ਹੈ। ਫਿਰ ਮਾਂ ਮੇਰੀ ਕਹਿੰਦੀ ਹੁੰਦੀ ਸੀ, ਭਗਤ ਫਰੀਦ ਸਾਹਿਬ ਕਹਿ ਰਹੇ ਨੇ ਆਪਣੇ ਮੁਰੀਦਾਂ ਨੂੰ, ਕਹਿੰਦਾ ਮੇਰੀ ਮਾਂ ਕਹਿੰਦੀ ਹੁੰਦੀ ਸੀ, ਜੇ ਮੈਂ ਅੱਲਾ ਅੱਲਾ ਜਪੇਗਾ ਨਾ ਫਰੀਦ।
ਪਹੁੰਚੇ ਹੈ। ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਡਿਪਟੀ ਮੁੱਖ ਮੰਤਰੀ ਪੰਜਾਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ 2 ਦਿਨ ਪਹਿਲਾਂ ਪਰਿਵਾਰ ਦੇ ਨਾਲ, ਕਿਉਂਕਿ ਇਸ ਪਰਿਵਾਰ ਦੇ ਨਾਲ ਵੱਡੇ ਬਾਦਲ ਸਾਹਿਬ ਦਾ ਔਰ ਸਰਦਾਰ ਗੁਰਦੇਵ ਸਿੰਘ ਜੀ ਬਾਦਲ ਸਾਹਿਬ ਦਾ ਜੋ ਨਾਤਾ, ਉਹ ਤੁਸੀਂ ਬਾਖੂਬੀ ਜਾਣਦੇ ਹੋ। ਉਹ ਇੱਥੇ ਹਾਜ਼ਰੀ ਲਵਾ ਕੇ ਗਏ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਕੇ ਗਏ। ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ, ਜਿਨ੍ਹਾਂ ਦੇ ਵਿੱਚ ਸਰਦਾਰ ਮਨਤਾਰ ਸਿੰਘ ਜੀ ਬਰਾੜ ਸਾਹਿਬ, ਉਹ ਇੱਥੇ ਸੁਭਾਇਮਾਨ ਨੇ। ਬਹੁਤ ਹੀ ਸਤਿਕਾਰਯੋਗ ਸਰਦਾਰ ਪਰਮਬੰਸ ਸਿੰਘ ਜੀ ਬੰਟੀ ਰੋਮਾਣਾ, ਜਿਹੜੇ ਹੁਣੇ ਹਾਜ਼ਰੀ ਲਵਾ ਕੇ ਗਏ ਨੇ। ਬਹੁਤ ਸਤਿਕਾਰਯੋਗ ਸਰਦਾਰ ਸ਼ੇਰ ਸਿੰਘ ਜੀ ਮੰਡਵਾਲਾ ਸਾਹਿਬ, ਜਨਰਲ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅੰਤਰਿਮ ਕਮੇਟੀ, ਸਤਿਕਾਰਯੋਗ ਸਰਦਾਰ ਗੁਰਿੰਦਰਪਾਲ ਸਿੰਘ ਜੀ ਰਾਣੀਕੇ ਸਾਹਿਬ, ਜੋ ਕਿ ਸਰਦਾਰ ਗੁਲਜ਼ਾਰ ਸਿੰਘ ਜੀ ਰਾਣੀਕੇ ਸਾਹਿਬ ਦੇ ਸੁਪੁੱਤਰ ਨੇ। ਅਦਬ ਦੇ ਯੋਗ ਬੀਬੀ ਹਰਗੋਬਿੰਦ ਕੌਰ ਜੀ, ਜੋ ਪ੍ਰਧਾਨ ਨੇ, ਕੌਮੀ ਪ੍ਰਧਾਨ ਨੇ ਇਸਤਰੀ ਵਿੰਗ ਸ਼੍ਰੋਮਣੀ ਅਕਾਲੀ ਦਲ ਦੇ, ਉਹ ਵੀ ਇੱਥੇ ਮੌਜੂਦ ਨੇ, ਉਹਨਾਂ ਦਾ ਵੀ ਧੰਨਵਾਦ। ਜਥੇਦਾਰ ਤੀਰਥ ਸਿੰਘ ਜੀ ਮਾਹਲਾ ਸਾਹਿਬ, ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ, ਹਲਕਾ ਇੰਚਾਰਜ ਔਰ ਅਬਜ਼ਰਵਰ ਜ਼ਿਲ੍ਹਾ ਮੋਗਾ, ਉਹ ਵੀ ਇੱਥੇ ਪਰਿਵਾਰ ਦੇ ਨਾਲ ਨੇੜਤਾ ਹੋਣ ਕਰਕੇ ਇੱਥੇ ਹਾਜ਼ਰ ਨੇ। ਸ਼੍ਰੀ ਖੜਮੁਖ ਭਾਰਤੀ ਜੀ, ਸਰਦਾਰ ਲਛਮਣ ਸਿੰਘ ਸੇਵੇ ਵਾਲਾ, ਸੂਬਾ ਸਕੱਤਰ ਖੇਤ ਮਜ਼ਦੂਰ ਯੂਨੀਅਨ, ਸਰਦਾਰ ਗੁਰਬਖਸ਼ ਸਿੰਘ ਜੀ ਰਣੀਆਂ ਸਾਹਿਬ, ਸਰਦਾਰ ਪ੍ਰਕਾਸ਼ ਸਿੰਘ ਜੀ ਭੱਟੀ ਸਾਹਿਬ, ਸੀਨੀਅਰ ਕਾਂਗਰਸੀ ਆਗੂ, ਉਹ ਵੀ ਇੱਥੇ ਬਿਰਾਜਮਾਨ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਸਰਦਾਰ ਕਤਰ ਸਿੰਘ ਜੀ ਬਰਾੜ ਥਰਾਜ ਸਾਹਿਬ ਔਰ ਬਹੁਤ ਹੀ ਸਤਿਕਾਰਯੋਗ ਸਰਦਾਰ ਸਾਧੂ ਸਿੰਘ ਜੀ, ਸਾਬਕਾ ਐਮਐਲਏ ਬਾਘਾ ਪੁਰਾਣਾ, ਉਹਨਾਂ ਦੇ ਸੁਪੁੱਤਰ ਸਰਦਾਰ ਜਗਤਾਰ ਸਿੰਘ ਜੀ ਰਾਜੇਆਣਾ ਸਾਹਿਬ, ਉਹ ਵੀ ਇੱਥੇ ਮੌਜੂਦ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਸਰਦਾਰ ਰਜਿੰਦਰ ਸਿੰਘ ਜੀ ਡੱਲਾ ਸਾਹਿਬ, ਸਰਦਾਰ ਧਰਮਜੀਤ ਸਿੰਘ ਜੀ ਰਾਮੇਆਣਾ, ਸਰਦਾਰ ਰਣਜੀਤ ਸਿੰਘ ਜੀ ਚੇਅਰਮੈਨ ਸਾਹਿਬ, ਸਰਦਾਰ ਹਰਮੇਲ ਸਿੰਘ ਜੀ ਮੌੜ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਬਾਘਾ ਪੁਰਾਣਾ, ਸਰਦਾਰ ਸੁਖਜਿੰਦਰ ਸਿੰਘ ਜੀ ਛਿੰਦਾ, ਚੇਅਰਮੈਨ ਬਾਘਾ ਪੁਰਾਣਾ, ਸਰਦਾਰ ਗੁਰਚਰਨ ਸਿੰਘ ਜੀ, ਸਰਦਾਰ ਨਵਦੀਪ ਸਿੰਘ ਜੀ ਬੱਬੂ, ਜ਼ਿਲ੍ਹਾ ਪ੍ਰਧਾਨ ਕਾਂਗਰਸ ਫਰੀਦਕੋਟ, ਸਰਦਾਰ ਗੁਰਚੇਤ ਸਿੰਘ ਜੀ ਢਿੱਲੋਂ, ਸਰਦਾਰ ਯਾਦਵਿੰਦਰ ਸਿੰਘ ਜੀ ਯਾਦੀ ਜੈਲਦਾਰ ਸਾਹਿਬ, ਐਮਸੀ ਸਾਹਿਬਾਨ ਅਤੇ ਬਹੁਤ ਸਾਰੀਆਂ ਮਾਇਨਾਜ਼ ਸ਼ਖਸੀਅਤਾਂ ਜਿਨ੍ਹਾਂ ਦਾ ਸਮੇਂ-ਸਮੇਂ ਦੇ ਨਾਲ ਇੱਥੋਂ ਨਾਂ ਲਿਆ ਜਾਏਗਾ। ਪਰਿਵਾਰ ਵੱਲੋਂ ਜਿੱਥੇ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਹੈ, ਉੱਥੇ ਪਰਿਵਾਰ ਚਾਹੁੰਦਾ ਤਾਂ ਇਹੀ ਹੈ ਕਿ ਸਾਰੀਆਂ ਮਾਇਨਾਜ਼ ਸ਼ਖਸੀਅਤਾਂ ਨੂੰ ਇੱਥੇ ਬੋਲਣ ਦੇ ਲਈ 2-2 ਮਿੰਟ ਜਿਹੜੇ ਜ਼ਰੂਰ ਦਿੱਤੇ ਜਾਣ, ਪਰ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਸਿਰਫ ਦੋ ਤਿੰਨ ਬੁਲਾਰੇ ਉਹ ਬੁਲਾਏ ਜਾਣੇ ਨੇ। ਬਾਕੀ ਬੁਲਾਰੇ ਜਿਹੜੇ ਨੇ, ਤੁਸੀਂ ਸਾਡੇ ਲਈ ਸਾਰੇ ਹੀ ਬੜੇ ਸਤਿਕਾਰਯੋਗ, ਅਦਬ ਦੇ ਯੋਗ ਹੋ। ਬਹੁਤ ਸਾਰੀਆਂ ਅਜਿਹੀਆਂ ਸ਼ਖਸੀਅਤਾਂ ਨੇ ਜਿਨ੍ਹਾਂ ਦਾ ਨਾਮ ਬੋਲਣ ਵੱਲੋਂ ਵੀ ਰਹਿ ਜਾਏਗਾ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਤੁਸੀਂ ਸਾਰੇ ਇੱਥੇ ਬਿਰਾਜਮਾਨ ਹੋ। ਤੁਹਾਡਾ ਪਰਿਵਾਰ ਵੱਲੋਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਜਿੱਥੇ ਧੰਨਵਾਦ ਹੈ, ਕਿਉਂਕਿ ਤੁਸੀਂ ਅਜਿਹੇ ਮੌਕੇ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਆਏ ਹੋ। ਆਪਣਾ ਪਿਆਰ ਔਰ ਸਰਦਾਰ ਗੁਰਦੇਵ ਸਿੰਘ ਜੀ ਬਾਦਲ ਸਾਹਿਬ ਦੇ ਨਾਲ ਤੁਹਾਡਾ ਜਿਹੜੀ ਨੇੜਤਾ ਹੈ, ਉਹ ਇਹ ਦਰਸਾਉਂਦੀ ਹੈ। ਤਾਂ ਅਲਫਾਜ਼ ਨਹੀਂ ਕਿ ਕਿਹੜੇ ਅਲਫਾਜ਼ਾਂ ਦੇ ਨਾਲ ਤੁਹਾਡਾ ਧੰਨਵਾਦ ਕੀਤਾ ਜਾਵੇ। ਸੋ ਦੋ ਤਿੰਨ ਬੁਲਾਰੇ ਜਿਨ੍ਹਾਂ ਦੇ ਵਿੱਚ ਮੈਂ ਬੇਨਤੀ ਕਰਾਂ ਕਿ ਜਥੇਦਾਰ ਤੀਰਥ ਸਿੰਘ ਜੀ ਮਾਹਲਾ ਸਾਹਿਬ, ਉਹ 2 ਮਿੰਟ ਦੇ ਲਈ ਪਰਿਵਾਰ ਦੇ ਨਾਲ, ਆਪ ਸਭ ਸੰਗਤ ਦੇ ਨਾਲ ਮੁਖਾਤਬ ਹੋਣਗੇ, ਕਿਉਂਕਿ ਸਰਦਾਰ ਗੁਰਦੇਵ ਸਿੰਘ ਜੀ ਬਾਦਲ ਸਾਹਿਬ ਦਾ ਇਹਨਾਂ ਦੇ ਨਾਲ ਬੜਾ ਪ੍ਰੇਮ ਸੀ। ਸਰਦਾਰ ਸੂਬਾ ਸਿੰਘ ਜੀ ਬਾਦਲ, ਸਰਦਾਰ ਕੇਵਲ ਸਿੰਘ ਜੀ ਬਾਦਲ, ਸਾਬਕਾ ਮੀਤ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੇ ਸਰਦਾਰ ਸੂਬਾ ਸਿੰਘ ਜੀ ਬਾਦਲ ਸਾਹਿਬ ਦੇ ਵੱਡੇ ਭਰਾਤਾ ਨੇ, ਸਰਦਾਰ ਤੀਰਥ ਸਿੰਘ ਜੀ ਮਾਹਲਾ ਸਾਹਿਬ।
ਚਬਰ ਛਤਰ ਤਖਤ ਦੇ ਮਾਲਕ, ਦਸਾਂ ਗੁਰੂਆਂ ਦੀ ਜੋਤ ਵਾਸਤੇ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਚਲੇ ਗਏ। ਇਹ ਜ਼ਿੰਦਗੀ ਨੂੰ ਕਿਸੇ ਨੇ ਧੂੰਏਂ ਦਾ ਪਹਾੜ ਕਿਹਾ, ਕਿਸੇ ਨੇ ਰੇਤ ਦੀ ਦੀਵਾਰ ਕਿਹਾ, ਕਿਸੇ ਨੇ ਪਾਣੀ ਦਾ ਬੁਲਬੁਲਾ ਕਿਹਾ। ਜਿਹੜੀ ਪ੍ਰਾਣੀ ਇਸ ਦੁਨੀਆ ਤੇ ਆਉਂਦੀ ਹੈ, ਉਹਨੇ ਇੱਕ ਨਾ ਇੱਕ ਦਿਨ ਪਰਮਾਤਮਾ ਦੇ ਸੱਦੇ ਮੁਤਾਬਕ ਇੱਥੋਂ ਹੀ ਚਲੇ ਜਾਣਾ ਹੁੰਦਾ। ਪਰ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੇ ਜੀਵਨ ਦਾ, ਪਰਿਵਾਰ ਦਾ ਲੇਖਾ ਜੋਖਾ ਕੀਤਾ ਜਾਂਦਾ। ਬੀਬੀ ਜੀ ਹੁਣੀ ਸਮੇਂ ਤੋਂ ਪਹਿਲਾਂ ਚਲੇ ਗਏ, ਪਰਿਵਾਰ ਨੂੰ ਬੜੀ ਲੋੜ ਸੀ ਅਜੇ।
ਬਾਦਲ, ਲਾਲੀ ਬਾਦਲ ਜੀ, ਪਾਲੀ ਬਾਦਲ ਜੀ, ਬੇਟੀ ਮਨਪ੍ਰੀਤ ਕੌਰ ਜੀ ਤੇ ਸਮੁੱਚੇ ਬਾਦਲ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ, ਵੰਡਾਉਣ ਲਈ ਧੰਨਵਾਦ। ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ, ਸੱਚੀ ਦਰਗਾਹ ਜਾਏ ਸੱਚਾ ਪੜ ਮੱਲਿਆ। ਭਾਈ ਗੁਰਦਾਸ ਜੀ ਦੀ ਬਾਣੀ ਦੇ ਸ਼ਬਦ ਅਨੁਸਾਰ ਪ੍ਰਮਾਤਮਾ ਵੱਲੋਂ ਜੋ ਸਮਾਂ ਮਿਲਿਆ, ਉਸ ਨੂੰ ਸੰਪੂਰਨ ਕਰਦੇ ਹੋਏ
ਪਾਵਨ ਤੇ ਪਵਿੱਤਰ ਹਜ਼ੂਰੀ ਦੇ ਵਿੱਚ ਪਹੁੰਚੇ ਹੋਏ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਵੀਰੋ, ਮੇਰੇ ਕੋਲੇ ਕੋਈ ਇੰਨੇ ਵਧੀਆ ਸ਼ਬਦ ਨਹੀਂ ਜਿਨ੍ਹਾਂ ਦੇ ਨਾਲ ਮੈਂ ਤੁਹਾਡਾ ਧੰਨਵਾਦ ਕਰ ਸਕਾਂ, ਕਿਉਂਕਿ ਤੁਸੀਂ ਹਮੇਸ਼ਾ ਹੀ ਸਾਡੇ ਪਰਿਵਾਰ ਦੇ ਨਾਲ ਦੁੱਖ ਵਿੱਚ, ਸੁੱਖ ਵਿੱਚ ਸਾਂਝ ਵੰਡਾਈ ਹੈ। ਤੇ ਮੇਰੇ ਤੋਂ ਪਹਿਲਾਂ ਸਾਰੇ ਬੁਲਾਰਿਆਂ ਨੇ ਦੱਸ ਹੀ ਦਿੱਤਾ ਹੈ। ਤੇ ਜੇ ਮੈਂ ਆਪਣੇ ਪਰਿਵਾਰ ਦੇ ਬਾਬਤ ਬੋਲਣ ਲੱਗਾ ਤਾਂ ਕੋਈ ਬਹੁਤ ਹੀ ਵਧੀਆ ਗੱਲ ਨਹੀਂ, ਪਰ ਜਿਹੜਾ ਸਾਨੂੰ ਘਾਟਾ ਪਿਆ ਹੈ, ਤੁਸੀਂ ਮੇਰਾ ਖਿਆਲ ਉਹਨੇ ਬੀਬੀ ਪਰਮਜੀਤ ਕੌਰ ਜੀ ਨੂੰ ਮਿਲਦੇ ਰਹੇ ਹੋ। ਇਸ ਕਰਕੇ ਵੀਰੋ, ਮੌਤ ਇੱਕ ਅਟੱਲ ਸੱਚਾਈ ਹੈ, ਕਿਉਂਕਿ ਗੁਰਬਾਣੀ ਦੇ ਰਾਹੀਂ ਵੀ ਸਾਨੂੰ ਦੱਸਿਆ ਹੈ, ਕਿਆ ਜਾਣੇ ਕਿ ਮਰੇਂਗੇ, ਕੈਸਾ ਮਰਨਾ ਹੋਏ, ਜੇਕਰ ਸਹਿ ਮਰਨਾ ਨਾ ਵਿਸਰੇ ਤਾਂ ਸਹੇਲਾ ਮਰਨਾ ਹੋਏ। ਉਹਨਾਂ ਨੂੰ ਮੌਤ ਆਈ, ਮੌਤ ਤਾਂ ਬਹੁਤ ਵਧੀਆ ਆਈ, ਪਰ ਬੇਵਕਤੀ ਹੈ, ਕਿਉਂਕਿ ਸਾਡੀ ਜਿਹੜੀ ਕਬੀਲਦਾਰੀ ਹੈ ਉਹ ਅਜੇ ਅੱਧ ਵਿਚਾਲੇ ਹੈ। ਉਹਨੇ ਬੜੀ ਮਿਹਨਤ ਕਰਕੇ ਆਪਣੇ ਬੱਚਿਆਂ ਨੂੰ ਪਾਲਿਆ, ਜਵਾਨ ਕੀਤੇ, ਪੜ੍ਹਾਏ, ਵੱਡੇ ਕਰਤੇ, ਪਰ ਜਦੋਂ